ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ ਮਨਪ੍ਰੀਤ ਮੰਨੇ ਦੇ ਫਾਦਰ ਸਾਹਿਬ ਤੋਂ ਮਾਫੀ ਮੰਗਾਈ ਗਈ ਸੀ, ਜੋ ਕਿ ਸੋਸ਼ਲ ਮੀਡੀਆ ਉੱਪਰ ਬਹੁਤ ਜ਼ਿਆਦਾ ਵਾਇਰਲ ਹੋਈ ਤੇ ਲੋਕਾਂ ਨੇ ਦੱਬ ਕੇ ਵਿਰੋਧ ਵੀ ਕੀਤਾ ਕਿ ਮਾਂ ਪਿਓ ਤੋਂ ਮਾਫੀ ਮੰਗਾਉਣੀ ਸਹੀ ਨਹੀਂ ਗੀ, ਕਿਉਂਕਿ ਮਨਪ੍ਰੀਤ ਮੰਨੇ ਨੇ ਗਲਤੀ ਕੀਤੀ ਤੇ ਮਾਫੀ ਉਹ ਤੋਂ ਮੰਗਾਉਣੀ ਚਾਹੀਦੀ ਸੀ। ਜਿਸ ਤੋਂ ਬਾਅਦ ਅੱਜ Amritpal Singh Mehron ਉਹਨਾਂ ਦੇ ਘਰੇ ਪਹੁੰਚੇ ਤੇ ਜਾ ਕੇ ਉਹਨਾਂ ਦੇ ਫਾਦਰ ਸਾਹਿਬ ਦੀ ਸਪੋਰਟ ਕੀਤੀ ਤੇ ਉਹਨਾਂ ਦੇ ਹੱਕ ਵਿੱਚ ਜਾ ਕੇ ਕਾਫੀ ਗੱਲਾਂ ਕੀਤੀਆਂ ਕਿ ਦੇਖੋ ਇਹ ਪਿਓ ਬੁੱਢਾ ਅੱਜ ਘਾਹ ਵੱਢ ਕੇ ਆਇਆ ਤੇ ਹੱਥਾਂ ਵੇਖੋ ਕਿਵੇਂ ਲਿਬੜੇ ਪਏ ਨੇ। ਹੋਰ ਵੀ ਕਾਫੀ ਗੱਲਾਂ ਕੀਤੀਆਂ ਵੀ ਕਾਫੀ ਜ਼ਿਆਦੀਆਂ ਦਿਲ ਨੂੰ ਟੱਚ ਕੀਤੀਆਂ। ਉਹ ਤੁਸੀਂ ਵੇਖੋ ਵੀਡੀਓ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ ਇਹਨਾਂ ਦੇ ਮਾਂ ਪਿਓ ਦੀ ਸਪੋਰਟ ਲਈ। ਧੰਨਵਾਦ।
ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ, ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ। ਮਾਤਾ ਜੀ ਅਸੀਂ ਨਾਲ ਆ ਤੁਹਾਡੇ, ਹੈਂ? ਹਾਂ, ਸਰਪੰਚ ਸਾਹਿਬ ਨੂੰ ਵੀ ਅਸੀਂ ਦੱਸ ਦਿੰਦੇ ਆ, ਤੇ ਜੇ ਕੋਈ ਨਹੀਂ ਆਉਂਦਾ ਤੁਹਾਡੇ। ਕੱਲ੍ਹ ਮਾਫੀ ਦੀ ਵੀਡੀਓ ਬਜ਼ੁਰਗਾਂ ਦੀ ਆਈ ਆ, ਇਹ ਮਨਪ੍ਰੀਤ ਮੰਨੇ ਦੇ ਮਾਤਾ ਪਿਤਾ, ਤੇ ਇਹਨਾਂ ਤੋਂ ਪਿੰਡ 'ਚ ਸਾਨੂੰ ਪਹਿਲਾਂ ਵੀ ਪਤਾ ਲੱਗਾ ਵੀ ਜਿਹੜੇ ਉਹ ਮਨਪ੍ਰੀਤ ਦਾ ਪਰਿਵਾਰ ਦੇ ਨਾਲ ਕੋਈ ਲੈਣ ਦੇਣ ਨਹੀਂ ਤੇ ਉਹ ਹਾਂ ਹਾਂ ਕੋਈ ਵਰਤਦੇ ਨਹੀਂ ਹੈਗੇ ਆਪਸ ਦੇ ਵਿੱਚ।
ਗੱਲਬਾਤ ਹੀ ਨਹੀਂ ਜਦੋਂ ਦੀ ਬੇਦਖਲ ਮਰ ਗਈ।
ਮਾਤਾ ਜੀ ਹੁਣਾਂ ਦਾ ਅੰਮ੍ਰਿਤ ਛਕਿਆ ਹੋਇਆ ਕਿੰਨੇ ਸਾਲ ਹੋ ਗਏ, ਤੇ ਆਪਾਂ ਜਿਹੜੀ ਕੱਲ ਗੱਲਬਾਤ ਹੋਈ ਆ ਉਹ ਹੋਣੀ ਨਹੀਂ ਚਾਹੀਦੀ ਸੀ। ਪਰਿਵਾਰ ਦਾ ਵੀ ਇਹ ਕਹਿਣਾ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਮਨਪ੍ਰੀਤ ਮੰਨੇ ਨੂੰ ਉਹਦੇ ਗੁਨਾਹਾਂ ਦੀ ਸਜ਼ਾ ਕੋਈ ਦੇਵੇ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹਨਾਂ ਦੇ ਘਰੇ ਨਹੀਂ ਕਿਸੇ ਨੇ ਆਉਣਾ। ਮੈਂ ਸਾਰੇ ਸਿੰਘਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਤਾਂ ਵਿਚਾਰੇ ਬਜ਼ੁਰਗ ਨੇ, ਲਾਚਾਰ ਨੇ, ਇਹ ਤਾਂ ਪਹਿਲਾਂ ਹੀ ਦੁਖੀ ਨੇ ਉਹਦੇ ਤੋਂ। ਤੇ ਆਪਾਂ ਕੱਲ ਸਿੰਘ ਵੀ ਆਏ ਸੀ ਤੇ ਮਾਤਾ ਜੀ ਹੁਣਾਂ ਨੇ ਦੱਸਿਆ ਵੀ ਉਹ ਕਹਿੰਦੇ ਅਸੀਂ ਘਰ ਢਾਉਣਾ ਤੁਹਾਡਾ, ਤੁਸੀਂ ਇਹਨਾਂ ਦਾ ਘਰ ਢਾਓਗੇ, ਕਿਰਤੀ ਕਿਸਾਨ ਵਿਚਾਰੇ। ਬਹੁਤ ਮਾੜੀ ਗੱਲ ਆ, ਇਹ ਹੋਣੀ ਨਹੀਂ ਚਾਹੀਦੀ। ਤੇ ਇਹ ਜਿੰਦਾ ਲਾ ਕੇ ਪਿੰਡ 'ਚ ਹੀ ਕਿਸੇ ਦੇ ਘਰੇ ਰਹਿ ਰਹੇ ਆ। ਤੇ ਅਸੀਂ ਮਾਤਾ ਜੀ ਹੁਣਾਂ ਨੂੰ ਤੇ ਬਾਪੂ ਜੀ ਤੁਸੀਂ ਆਪਦੇ ਘਰੇ ਰਹਿਣਾ, ਠੀਕ ਆ? ਤੇ ਸਿੱਖਾਂ ਦਾ ਸਿਧਾਂਤ ਆ, ਮਹਾਰਾਜ ਦਾ ਵੀ ਹੁਕਮ ਆ ਵੀ ਕਿਸੇ ਗਰੀਬ ਤੇ, ਲਾਚਾਰ ਤੇ ਜਾਂ ਕਿਸੇ ਬੇਕਸੂਰ ਬਜ਼ੁਰਗ ਤੇ, ਧੀ ਭੈਣ ਤੇ ਕਿਸੇ ਨੇ ਵਾਰ ਨਹੀਂ ਕਰਨਾ। ਤੇ ਸਾਰੇ ਸਿੱਖ ਇਸ ਗੱਲ ਨੂੰ ਸੋਚਣ ਵੀ ਇਹ ਤਾਂ ਪਹਿਲਾਂ ਹੀ ਆਪਣੇ ਗੁਨਾਹਾਂ ਦੀ ਸਜ਼ਾ ਭੁਗਤੀ ਜਾਂਦੇ ਵੀ ਜਿਹੜਾ ਪੁੱਤ ਸੀਗਾ ਉਹ ਇਹਨਾਂ ਤੋਂ ਬਾਗੀ ਹੋ ਗਿਆ ਤੇ ਉਹ ਆਪਣੇ ਨਾਲ ਟੱਕਰਾਂ ਮਾਰਦਾ ਤੁਰਿਆ ਫਿਰਦਾ। ਮਨਪ੍ਰੀਤ ਦੇ ਮੰਨੇ ਨੂੰ ਉਹਦੇ ਕੀਤੇ ਗੁਨਾਹਾਂ ਦੀ ਸਜ਼ਾ ਖਾਲਸਾ ਪੰਥ ਦੇਵੇ, ਜਦੋਂ ਸਾਡੇ ਹੱਥ ਆਇਆ ਅਸੀਂ ਦੇਵਾਂਗੇ। ਪਰ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਆ, ਇਹ ਬਜ਼ੁਰਗ ਜੋੜਾ ਜਿਹੜਾ ਉਹਨਾਂ ਦੇ ਮਾਤਾ ਪਿਤਾ ਸਾਡੇ ਮਾਤਾ ਪਿਤਾ ਵਰਗੇ ਆ, ਇਹਨਾਂ ਦਾ ਕੋਈ ਕਸੂਰ ਨਹੀਂ। ਅੱਜ ਤੋਂ ਬਾਅਦ ਮੰਨਾ ਕੋਈ ਵੀ ਗਲਤੀ ਕੀਤੀ ਕਰਦਾ ਵਾ, ਉਹਨੂੰ ਸਜ਼ਾ ਜ਼ਰੂਰ ਦਿਓ, ਪਰ ਬੇਨਤੀ ਆ ਵੀ ਇਹਨਾਂ ਦੇ ਘਰੇ ਨਾ ਆਇਓ। ਇਹ ਤਾਂ ਵਿਚਾਰੇ ਘਰ ਛੱਡੀ ਬੈਠੇ ਆ। ਘਾਹ ਖੋਦ ਕੇ ਤਾਂ ਬਾਪੂ ਆ ਹੁਣ ਖੇਤੋਂ ਆਇਆ, ਖੇਤੋਂ ਘਾਹ ਵੱਢਦਾ ਸੀ, ਸਾਹ ਦਾ ਮਰੀਜ਼ ਆ ਬਾਪੂ। ਤੇ ਇੰਨੀ ਮਿਹਨਤ ਕਰਨ ਵਾਲੇ ਬੰਦਿਆਂ ਦੇ ਉੱਤੇ ਵਾਰ ਨਹੀਂ ਕਰਨਾ ਚਾਹੀਦਾ, ਬਹੁਤ ਮਾੜੀ ਗੱਲ ਆ। ਮਾਤਾ ਜੀ ਅਸੀਂ ਨਾਲ ਆ ਤੁਹਾਡੇ, ਹੈਂ? ਹਾਂ, ਸਰਪੰਚ ਸਾਹਿਬ ਨੂੰ ਵੀ ਅਸੀਂ ਦੱਸ ਦਿੰਦੇ ਆ, ਤੇ ਜੇ ਕੋਈ ਨਹੀਂ ਆਉਂਦਾ ਤੁਹਾਡੇ, ਜੇ ਕੋਈ ਆਊਗਾ ਤੇ ਤੁਸੀਂ ਸਾਡਾ ਨਾਂ ਲੈ ਦਿਓ, ਠੀਕ ਆ? ਇਸ ਕਰਕੇ ਗਊ ਗਰੀਬ ਦੀ ਤਾਂ ਖਾਲਸੇ ਨੇ ਰੱਖਿਆ ਕਰਨੀ ਹੈ, ਹਨਾ? ਅਸੀਂ ਵਾਰ ਨਹੀਂ ਕਰ ਸਕਦੇ ਤੁਹਾਡੇ ਤੇ, ਕੋਈ ਨਾ, ਠੀਕ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।